ਪਟਿਆਲਾ ਪੁਲਿਸ ਨੇ ਅੰਤਰਰਾਸ਼ਟਰੀ ਗਿਰੋਹ ਨਾਲ ਜੁੜੇ ਤਿੰਨ ਪੇਸ਼ੇਵਰ ਅਪਰਾਧੀਆਂ ਨੂੰ ਕੀਤਾ ਗ੍ਰਿਫਤਾਰ ਅਤੇ ਗ੍ਰਿਫਤਾਰ ਵਿਅਕਤੀਆਂ ਪਾਸੋਂ 8 ਜਿੰਦਾ ਕਾਰਤੂਸ ਸਮੇਤ 3 ਨਾਜਾਇਜ਼ ਪਿਸਤੌਲ ਬਰਾਮਦ ਕੀਤੇ। ਹੋਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਸਾਹਿਬ ਪਟਿਆਲਾ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਤਿੰਨੋਂ ਦੋਸ਼ੀਆਂ ਨੂੰ ਗੁਰਵਿੰਦਰ ਸਿੰਘ ਸਿੱਧੂ, ਜੋ ਕਿ ਅਮਰੀਕਾ ਵਿੱਚ ਰਹਿੰਦਾ ਤੇ ਗੈਂਗਸਟਰ ਲੋਕੀ ਪਟਿਆਲ ਦਾ ਸਾਥੀ ਹੈ, ਜੋ ਕਿ ਟਾਰਗੇਟ ਕਿਲਿੰਗ ਅਤੇ ਜਬਰੀ ਵਸੂਲੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ, ਨੂੰ ਕਾਬੂ ਕੀਤਾ ਸੀ। ਗੁਰਵਿੰਦਰ ਸਿੰਘ ਸਿੱਧੂ, ਜੋ ਕਿ ਉਸਦੇ ਵਿਰੋਧੀ ਗੈਂਗ ਗੋਲਡੀ ਢਿੱਲੋਂ ਦਾ ਸਾਥੀ ਹੈ, ਤੇ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਨੂੰ ਹਮਲੇ ਨੂੰ ਅੰਜਾਮ ਦੇਣ ਲਈ ਉਕਤ ਹਥਿਆਰ ਮੁਹੱਈਆ ਕਰਵਾਏ ਗਏ ਸਨ।
ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮੀਨਲ ਅਨਸਰ, ਜਿਹੜੇ ਗੈਂਗਸਟਰ ਹੈਗੇ ਆ, ਉਹਨਾਂ ਵਿਰੁੱਧ ਪਹਿਲਾਂ ਵੀ ਕਾਰਵਾਈ ਕਰਦੀ ਰਹੀ ਆ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਗੈਂਗ ਵਾਰ, ਜਿਹੜੀ ਕਿ ਬਾਹਰ ਦੇ ਮੁਲਕ 'ਚ ਬਹਿ ਕੇ ਰਚੀ ਜਾ ਰਹੀ ਸੀ। ਇਹਦੇ 'ਚ ਦੋ ਗਰੁੱਪਸ ਨੇ, ਇੱਕ ਗੁਰਵਿੰਦਰ ਸਿੰਘ ਸਿੱਧੂ ਗਰੁੱਪ ਆ, ਜਿਹੜਾ USA based gangster group ਆ, ਇੱਕ ਗੋਲਡੀ ਢਿੱਲੋਂ ਗਰੁੱਪ ਆ, ਜਿਹੜਾ USA based gangster group ਆ। ਇਹਨਾਂ ਦੋਨਾਂ ਗਰੁੱਪਸ ਦੀ ਆਪਸ 'ਚ ਗੈਂਗ ਰਾਈਵਲਰੀ ਸੀਗੀ ਤੇ ਇੱਕ ਦੂਜੇ ਦੇ ਬੰਦਿਆਂ ਨੂੰ ਇਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ। ਅਸੀਂ ਇਸ ਮੋਡਿਊਲ ਨੂੰ ਬਰਸਟ ਕਰਦੇ ਹੋਏ ਤਿੰਨ ਮੁਲਜ਼ਮ ਅਰੈਸਟ ਕੀਤੇ ਆ ਤੇ ਉਹਨਾਂ ਤੋਂ ਤਿੰਨ ਸੋਫਿਸਟੀਕੇਟਿਡ ਫਾਇਰ ਆਰਮ ਰਿਕਵਰ ਕੀਤੇ ਆ, 30 ਪਿਸਟਲ ਜਿਹੜੇ ਆ। ਇਹਨਾਂ ਦਾ ਆਪਸੀ ਗਰੁੱਪਾਂ ਦੀ ਕਾਫੀ ਲੰਬੇ ਸਮੇਂ ਤੋਂ ਰੰਜਿਸ਼ ਚੱਲ ਰਹੀ ਸੀ ਤੇ ਇਹਨਾਂ ਨੇ, ਗੁਰਵਿੰਦਰ ਸਿੱਧੂ ਗਰੁੱਪ ਨੇ ਗੋਲਡੀ ਢਿੱਲੋਂ ਗਰੁੱਪ ਦੇ ਕਿਸੇ ਬੰਦੇ ਦਾ ਇੱਥੇ ਮਰਡਰ ਕਰਾਉਣ ਲਈ ਆਹ ਅਸਲੇ ਜਿਹੜੇ ਮੁਹੱਈਆ ਕਰਾਏ ਸੀ। ਇਹਨਾਂ ਦੀ ਅਰੈਸਟ ਨਾਲ ਨਾਲੇ ਤੇ ਮੋਡਿਊਲ ਬਰਸਟ ਹੋਇਆ, ਨਾਲੇ ਜਿਹੜੀ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਹਨੂੰ ਵੀ ਪਟਿਆਲਾ ਪੁਲਿਸ ਨੇ ਟਾਲਿਆ। ਇਹਦੇ 'ਚ ਐਸਪੀਡੀ ਯੋਗੇਸ਼ ਸ਼ਰਮਾ, ਡੀਐਸਪੀ ਰਾਜਪੁਰਾ ਵਿਕਰਮ ਬਰਾੜ ਤੇ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਹੈਰੀ ਬੋਪਾਰਾਏ ਦੀ ਟੀਮਾਂ ਨੇ ਬੜੀ ਮਿਹਨਤ ਕਰਦੇ ਹੋਏ ਇਹ ਤਿੰਨੇ ਦੋਸ਼ੀ ਅਰੈਸਟ ਕੀਤੇ, ਜਿਹਦੇ ਬਾਬਤ 25 ਨੰਬਰ ਮੁਕੱਦਮਾ ਥਾਣਾ ਸਦਰ ਰਾਜਪੁਰੇ 'ਚ ਦਰਜ ਆ। ਇਹ ਤਿੰਨ ਅਸਲੇ ਸਾਨੂੰ ਇਹਦੇ 'ਚ ਰਿਕਵਰ ਹੋਏ ਆ। ਇਹਨਾਂ ਦੀ ਰਿਮਾਂਡ ਲੈ ਕੇ ਹੋਰ ਬੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤਾਂ ਕਿ ਹੋਰ ਵੀ ਗੈਂਗ ਮੈਂਬਰ ਜਿਹੜੇ ਬਾਹਰ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹਦੀ ਵੀ ਤਹਿ ਤੱਕ ਪਹੁੰਚਿਆ ਜਾ ਸਕੇ। ਇਹਨਾਂ ਤੇ ਪਹਿਲਾਂ ਵੀ ਇਹਨਾਂ ਨੇ ਇੱਕ ਫਾਇਰਿੰਗ ਕੀਤੀ ਸੀ। ਇਹ ਤਿੰਨ ਮੁਲਜ਼ਮ ਨੇ ਜੀ, ਇੱਕ ਗੁੱਲੂ ਹੈਗਾ ਗੁਲਸ਼ਨ ਕੁਮਾਰ, ਇੱਕ ਜਿਹੜਾ ਰੋਹਿਤ ਕੁਮਾਰ ਤੇ ਇੱਕ ਸ਼ਮਸ਼ੇਰ ਸ਼ੇਰਾ, ਜਿਹੜਾ ਤਰਨਤਾਰਨ ਏਰੀਆ ਦਾ ਰਹਿਣ ਵਾਲਾ। ਇਹਨਾਂ ਨੇ ਬੀਤੇ ਸਾਲ ਵੀ ਇੱਕ ਜਿਹੜਾ ਪ੍ਰਾਪਰਟੀ ਡੀਲਰ ਆ, ਉਹਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਸੀ ਗੋਲਡੀ ਢਿੱਲੋਂ ਦੇ ਇਸ਼ਾਰਿਆਂ ਤੇ, ਉਹਦੇ 'ਚ ਵੀ ਇਹਨੂੰ ਗ੍ਰਿਫਤਾਰ ਕੀਤਾ ਸੀ। ਇਹ ਜ਼ਮਾਨਤ ਤੇ ਆਇਆ ਸੀ।
ਤੇ ਇਹ ਬੜੀ ਜਿਹੜੀ ਕੋਈ ਸਨਸਨੀਖੇਜ਼ ਇਹਨਾਂ ਨੇ ਮਰਡਰ ਕਰਨਾ ਸੀ, ਉਹਨੂੰ ਵੀ ਅੰਜਾਮ ਦੇਣ ਤੋਂ ਰੋਕਿਆ ਜਾ ਸਕਿਆ। ਤੇ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਗੈਂਗਸਟਰ ਅਤੇ ਕ੍ਰਿਮੀਨਲ ਦੀ ਮੂਵਮੈਂਟ ਜਿਹੜੀ ਆ, ਉਹ ਪਟਿਆਲੇ ਜ਼ਿਲ੍ਹੇ 'ਚ ਬਿਲਕੁਲ ਨਾ ਹੋਵੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਸੀਗੀ ਸਰ?
ਇਹ ਸਾਰੇ ਸਾਰੇ ਨੌਜਵਾਨ ਨੇ ਜੀ। ਇਹਨਾਂ ਦੀ 25 ਸਾਲ ਤੋਂ ਘੱਟ ਉਮਰ ਆ ਸਾਰਿਆਂ ਦੀ ਤੇ ਸਾਰਿਆਂ ਦਾ ਕ੍ਰਿਮੀਨਲ ਪਿਛੋਕੜ ਆ ਤੇ ਇਹਨਾਂ ਨੇ ਬਾਹਰ ਬੈਠੇ ਗੈਂਗਸਟਰ ਦੇ ਇਸ਼ਾਰਿਆਂ ਤੇ ਕਿਸੇ ਵੱਡੀ ਵਾਰਦਾਤ ਨੂੰ ਪਟਿਆਲੇ 'ਚ ਅੰਜਾਮ ਦੇਣਾ ਸੀ।
ਸਰ, ਕਰਦੇ ਕੀ ਸੀਗੇ ਜੀ?
ਇਹ ਬੇਰੁਜ਼ਗਾਰ ਨੇ ਜੀ।
ਪਤਾ ਲੱਗਿਆ ਜੀ ਕਿਸ ਕਿਸ ਬਾਰੇ ਕੋਈ?
ਉਹ ਦੇਖੋ ਜੀ, ਉਹ ਅਸੀਂ ਹਰ ਵਾਰੀ ਫਾਰਵਰਡ ਤੇ ਬੈਕਵਰਡ ਲਿੰਕੇਜ ਸਾਰੇ ਐਗਜ਼ਾਮਿਨ ਕਰਦੇ ਹਾਂ ਕਿ ਵੈਪਨ ਕਿੱਥੋਂ ਲੈ ਕੇ ਆਏ ਸੀ, ਕਿਹੜੇ ਕੰਮ ਲਈ ਵਰਤਣੇ ਸੀ, ਕਿਉਂਕਿ ਵੈਪਨਾਂ ਦੀ ਕੁਆਲਿਟੀ ਬੜੀ ਵਧੀਆ ਹੈ। ਤੇ ਇਹਨਾਂ ਤੋਂ ਜਿਹੜਾ ਇੱਕ ਜਾਅਲੀ ਆਰਸੀ ਬਣਾਈ ਹੋਈ ਫੋਰਡ ਆਈਕਨ ਗੱਡੀ ਆ ਜਿਹੜੀ ਹਰਿਆਣਾ ਨੰਬਰ ਦੀ, ਉਹਦੀ ਵੀ ਉਹ ਵੀ ਬਰਾਮਦ ਅਸੀਂ ਕੀਤੀ ਆ। ਉਹਦੀ ਆਰਸੀ ਜਾਅਲੀ ਸੀਗੀ ਤੇ ਜਾਅਲੀ ਨੰਬਰ ਦੀ ਗੱਡੀ 'ਚ ਤਿੰਨ ਅਸਲੇ, ਮਤਲਬ ਇਹਨਾਂ ਨੇ ਜ਼ਰੂਰ ਕਿਸੇ ਨਾ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦੇਣਾ ਸੀ, ਜਿਹੜਾ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਟਾਲਿਆ। Thank you.